ਪਿੰਡ ਰਹੱਲੀ ਵਿਖੇ ਦਰਬਾਰ ਪੀਰ ਬਾਬਾ ਮੰਗੂ ਸ਼ਾਹ ਜੀ ਨੂਰੇ ਖੁਦਾ ਜੀ ਦੇ ਜਨਮ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਪੀਰ ਬਾਬਾ ਮੰਗੂ ਸ਼ਾਹ ਜੀ ਦੀ ਯਾਦ ਵਿੱਚ ਸਲਾਨਾ ਜੋੜ ਮੇਲਾ 30 ਜੂਨ ਨੂੰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਮੁੱਖ ਸੇਵਾਦਾਰ ਸਾਈਂ ਸੁਰਿੰਦਰ ਸਿੰਘ ਰਹੱਲੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਲਾਨਾ ਜੋੜ ਮੇਲੇ ਮੌਕੇ ਚਿਰਾਗ, ਚਾਦਰ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਸਲਾਨਾ ਜੋੜ ਮੇਲੇ ਮੌਕੇ ਵੱਖ-ਵੱਖ ਦਰਬਾਰਾਂ ਤੇ ਵੱਡੀ ਗਿਣਤੀ ਵਿੱਚ ਫੱਕਰ ਫਕੀਰ ਪੁੱਜ ਰਹੇ ਹਨ। ਇਸ ਮੌਕੇ ਮੁੱਖ ਸੇਵਾਦਾਰ ਸਾਈਂ ਸੁਰਿੰਦਰ ਸਿੰਘ ਰਹੱਲੀ ਨੇ ਦੱਸਿਆ ਕਿ ਸਲਾਨਾ ਜੋੜ ਮੇਲੇ ਮੌਕੇ ਮਨਜ਼ੂਰ ਅਲੀ ਖਨੌੜਾ, ਪਰਵੇਜ਼ ਆਲਮ ਕਵਾਲ, ਸਟਾਰ ਭੰਗੜਾ ਗਰੁੱਪ ਰਹੱਲੀ ਪੀਰਾਂ ਦੀ ਮਹਿਫਲ ਸਜਾਉਣਗੇ। ਇਸ ਮੌਕੇ ਮੁੱਖ ਸੇਵਾਦਾਰ ਸੁਰਿੰਦਰ ਸਿੰਘ, ਕਮਲਜੀਤ ਕੌਰ, ਗੁਰਨੀਲ ਕੌਰ, ਲਾਲੀ, ਗਗਨ, ਅਵਤਾਰ ਸਿੰਘ ਘੁੱਗੀ, ਬਿੰਦਰ ਮਸਤਾਨਾ ਰਹੱਲੀ, ਅੰਚਲ, ਨਵੀਨ ਕੁਮਾਰੀ, ਚਮਨ ਲਾਲ, ਗੌਰਵ ਕਾਲਾ ਭੱਟੀ, ਦੀਪੂ, ਅਵੀ, ਆਕਾਸ਼, ਹਮੀ, ਅਨਸ਼ੇਕ, ਆਰਲ ਸੰਬਮ, ਨਿਰਮਲ ਭੱਟੀ, ਗੁਰਵਿੰਦਰ ਆਦਿ ਹਾਜ਼ਰ ਸਨ। ਇਸ ਮੌਕੇ ਸਲਾਨਾ ਜੋੜ ਮੇਲੇ ਦੌਰਾਨ ਛਬੀਲ, ਚਾਹ ਪਕੌੜੇ ਅਤੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਜਾਣਗੇ। ਕੈਮਰਾਮੈਨ ਮਨਿੰਦਰ ਸਿੰਘ ਸਹਿਗਲ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਪੀਰਾਂ ਦਾ, ਜੈਕਾਰਾ ਧੰਨ ਧੰਨ ਨੂਰੇ ਖੁਦਾ ਸਾਈਂ ਮੰਗੂ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਾਧ ਸੰਗਤ ਜੀ, 29 ਤੇ 30 ਨੂੰ, 29, 30 ਜੂਨ ਦਿਨ ਐਤਵਾਰ ਤੇ ਸੋਮਵਾਰ ਨੂੰ ਇਹ ਮੇਲਾ ਧੂਮ-ਧਾਮ ਨਾਲ ਪਿੰਡ ਰਹੱਲੀ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਪ੍ਰਸਿੱਧ ਕਵਾਲ ਪਹੁੰਚ ਰਹੇ ਆ ਤੇ ਪ੍ਰਸਿੱਧ ਗਾਇਕ ਪਰਵੇਜ਼ ਆਲਮ ਜੀ ਆਪਣਾ 30 ਤਰੀਕ ਨੂੰ ਪ੍ਰੋਗਰਾਮ ਪੇਸ਼ ਕਰਨਗੇ। ਤੇ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਮੇਲੇ 'ਚ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਇਹ ਮੇਲਾ ਪਿੰਡ ਦੇ ਰਹੱਲੀ ਦੇ ਸਾਰਾ ਨਗਰ, ਸਾਰੇ NRI ਵੀਰ, ਯੂਥ ਕਲੱਬ ਦੇ ਸਹਿਯੋਗ ਨਾਲ ਹੋ ਰਿਹਾ ਆ। ਸਾਧ ਸੰਗਤ ਜੀ, ਇਹਦੇ ਵਿੱਚ ਦੂਰੋਂ ਦੂਰੋਂ ਫੱਕਰ ਫਕੀਰ ਹਾਜ਼ਰੀ ਭਰ ਰਹੇ ਆ, ਜੋ ਕਿ ਉੱਚ ਕੋਟੀ ਦੇ ਫੱਕਰ ਫਕੀਰ ਹਾਜ਼ਰੀ ਭਰ ਰਹੇ ਆ। ਤੇ 29 ਤੇ 30 ਨੂੰ ਸਾਧ ਸੰਗਤ ਨੂੰ ਬੇਨਤੀ ਹੈ ਕਿ ਦੋਵੇਂ ਦਿਨ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲ ਬਣਾਓ। ਗੁਰੂ ਕਾ ਲੰਗਰ ਅਤੁੱਟ ਵਰਤੇਗਾ, ਠੰਡੇ ਪਾਣੀ ਦੀਆਂ ਛਬੀਲਾਂ ਚੱਲਣਗੀਆਂ ਤੇ ਰਹਿਮਤਾਂ ਵਰਸਣਗੀਆਂ। ਜੈਕਾਰਾ ਧੰਨ ਧੰਨ ਨੂਰੇ ਖੁਦਾ ਸਾਈਂ ਮੰਗੂ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੀਰਾਂ ਦਾ।
ਬੋਲ ਸਾਚੇ ਦਰਬਾਰ ਕੀ
ਜੈ।